ਇਹ ਬਰਨਮਾਊਥ ਬੀਚ, ਇਹ ਬਰਨਮਾਊਥ ਬੀਚ ਆ, ਇਹ ਲੰਡਨ ਤੋਂ ਬਾਹਰ। ਤੇ ਆ ਬੱਚਿਆਂ ਲਈ ਨਾਲ ਸਮੁੰਦਰ ਦੇ ਸੈਂਡ ਦਾ ਬਣਾਉਣ ਨੂੰ ਤੇ ਆਹ ਸਾਰਾ ਮਿਲਦਾ ਆਹ ਸਿਕਿਉਰਿਟੀ। ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ UR Sam Vlogger ਤੇ ਅੱਜ ਮੈਂ ਆਇਆ ਇੱਕ ਦੂਸਰੀ ਜਗ੍ਹਾ ਤੇ। ਤੇ ਅੱਜ ਆਇਆ ਸੀ ਬੀਚ ਤੇ, ਸੰਡੇ ਆ। ਇਹ ਬੀਚ ਲੰਡਨ ਤੋਂ ਬਾਹਰ ਆ ਤੇ ਬੀਚ ਦਾ ਨਾਮ ਹੈ ਬਰਨਮਾਊਥ ਤੇ ਸੈਂਡ ਬੀਚ ਹੈ ਇਹ। ਬਹੁਤ ਭੀੜ ਆ, ਤੁਸੀਂ ਦੇਖੀ ਹੈ, ਕਾਫੀ ਲੋਕ ਇੱਥੇ ਆਏ ਹੋਏ ਆ ਤੇ ਬਹੁਤ ਵਧੀਆ ਲੱਗਾ ਮੈਨੂੰ। ਮੈਂ ਫਸਟ ਟਾਈਮ ਇੱਥੇ ਪਹੁੰਚਾ ਆ। ਤਾਂ ਦੇਖਦੇ ਹਾਂ ਇੱਥੇ ਕਿੱਦਾਂ ਦਾ ਮਾਹੌਲ ਆ ਤੇ ਤੁਹਾਨੂੰ ਵੀ ਦਿਖਾਉਂਦੇ ਇੱਥੇ ਮਾਹੌਲ ਸਾਰਾ। ਪਰ ਨਿੱਕੇ ਨਿੱਕੇ ਨਿਆਣੇ ਵੀ ਡਰਦੇ ਨਹੀਂ। ਸੈਂਡ ਬੀਚ ਆ ਤੇ ਅੱਜ ਸੰਡੇ ਆ ਤੇ ਰਸ਼ ਬਹੁਤ ਜ਼ਿਆਦਾ ਆ। ਤੇ ਮੈਂ ਸਮੁੰਦਰ ਦੇ ਵਿੱਚ ਅੱਜ ਨਹਾਤਾ ਤੇ ਮੈਨੂੰ ਬਹੁਤ ਵਧੀਆ ਲੱਗਾ। ਦਾ ਫਸਟ ਟਾਈਮ। ਮੈਨੂੰ ਸਵਿਮਿੰਗ ਨਹੀਂ ਆਉਂਦੀ, ਮੈਂ ਪਹਿਲੇ ਵੀ ਵਲੋਗ 'ਚ ਦੱਸਿਆ, ਪਰ ਟਰਾਈ ਕੀਤਾ, ਜ਼ਿਆਦਾ ਦੂਰ ਤੱਕ ਤਾਂ ਨਹੀਂ ਗਿਆ ਸੀਗਾ। ਪਰ ਜਿਹਨੂੰ ਸਵਿਮਿੰਗ ਨਹੀਂ ਆਉਂਦੀ ਉਹ ਨਹਾ ਸਕਦਾ, ਪਰ ਥੋੜ੍ਹਾ ਜਿਹਾ ਰਿਸਕ ਵੀ ਹੁੰਦਾ ਆ, ਸਮੁੰਦਰ ਦਾ ਪਾਣੀ ਦਾ ਕੋਈ ਭਰੋਸਾ ਨਹੀਂ। ਜਦੋਂ ਮੈਂ ਆਇਆ ਸੀਗਾ, ਪਾਣੀ ਦਾ ਲੈਵਲ ਪਿੱਛੇ ਸੀਗਾ, ਮਤਲਬ ਹੌਲੀ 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 ਪਾਣੀ ਕਾਫੀ ਅੱਗੇ ਵੱਧ ਗਿਆ।
ਤੇ ਇਸ ਤਰ੍ਹਾਂ ਬਣਾਇਆ ਹੋਇਆ ਆ ਤੇ ਅਸੀਂ ਦੇਖ ਸਕਦੇ ਆ ਤੇ ਫਨ ਫੁਨ ਦੇ ਲਈ ਆ। ਤੇ ਇੱਥੇ ਦੀ ਕਰਤੀ ਆ ਨੋ ਐਂਟਰੀ, ਤੇ ਥੱਲੇ ਨੂੰ ਜਾ ਨਹੀਂ ਸਕਦੇ, ਡੇਂਜਰ ਆ। ਤੇ ਇੱਥੋਂ ਪੁਆਇੰਟ ਆ, ਉੱਥੋਂ ਆਹ ਤਾਰਾਂ ਤੋਂ ਬੰਦੇ ਜਾਂਦੇ ਆ ਥੱਲੇ ਨੂੰ। ਫੋਟੋ ਸ਼ੂਟ ਲਈ ਵਧੀਆ ਪੁਆਇੰਟ। ਤੇ ਆਹ ਆ ਟੈਲੀਸਕੋਪ ਵਿੱਚ 1 ਪਾਉਂਡ ਤੁਸੀਂ ਪਾਉਣਾ। ਤੇ 1 ਪਾਉਂਡ ਪਾ ਕੇ ਤੁਸੀਂ ਚੀਜ਼ ਦੇ ਸਕਦੇ ਆ point.
شوف، شغل، شغل، اشتغل.
It's working now. It's not working. ਤੇ 1 ਪਾਉਂਡ ਪਾਇਆ ਪਰ ਕੋਈ ਰਿਜ਼ਲਟ ਨਹੀਂ ਆਇਆ। ਆਹ ਕੀ ਪੈਸੇ ਵੀ, ਸ਼ੁਕਰ ਆ ਮੈਂ ਨਹੀਂ ਕੀਤੇ, ਕਿਸੇ ਨੂੰ ਦੇਖ ਲਿਆ ਕਰਦੇ ਨੂੰ, ਇਹ ਵਰਕ ਨਹੀਂ ਕਰਦਾ ਪਿਆ, ਪੈਸੇ ਬਰਬਾਦ। ਆਹ ਸਿਕਿਉਰਿਟੀ ਆ ਇਹ। ਤੇ ਵੀ ਸਮੁੰਦਰ ਜਦ ਤੁਸੀਂ ਨਹਾਉਂਦੇ ਆ, ਤੁਹਾਨੂੰ ਪਹਿਲਾਂ ਪਹਿਲਾਂ ਡਰ ਲੱਗੂਗਾ। ਜਿੱਦਾਂ ਹੁਣ ਮੈਂ ਫਸਟ ਟਾਈਮ ਐਂਟਰੀ ਕੀਤੀ ਸੀ ਵਿੱਚ, ਤਾਂ ਹੌਲੀ ਹੌਲੀ ਫਿਰ ਤੁਸੀਂ ਜਿੱਦਾਂ ਕਾਫੀ ਜਣਿਆਂ ਨੂੰ ਦੇਖਦੇ ਆ ਤਾਂ ਹੌਸਲਾ ਜਿਹਾ ਮਿਲ ਜਾਂਦਾ, ਫਿਰ ਗਾਂਹ ਨੂੰ ਜਾਂਦਾ ਰਹਿੰਦਾ। ਤੇ ਬਾਕੀ ਜ਼ਿਆਦਾ ਦੂਰ ਨੂੰ ਨਾ ਜਾਵੇ ਬੰਦਾ, ਜੇ ਤੁਹਾਡੇ ਲੱਕ ਤੋਂ ਥੋੜ੍ਹਾ ਜਿਹਾ ਉੱਪਰ ਤੱਕ ਹੀ ਰਵੇ ਪਾਣੀ, ਉਸ ਹਿਸਾਬ ਨਾਲ ਹੀ ਜਾਓ। ਜ਼ਿਆਦਾ ਜਾਓਗੇ ਤਾਂ ਫਿਰ ਪਾਣੀ ਤੁਹਾਨੂੰ ਖਿੱਚ ਵੀ ਸਕਦਾ ਅੰਦਰ ਨੂੰ।
ਜਦੋਂ ਛਾਲੀ ਬਾਹਰ ਨੂੰ ਆਉਂਦੀ ਤਾਂ ਪਾਣੀ ਬਾਹਰ ਨੂੰ ਮਾਰਦਾ, ਫਿਰ ਜਦੋਂ ਵਾਪਸ ਮੋੜਦੀ ਤਾਂ ਪਾਣੀ ਅੰਦਰ ਨੂੰ ਖਿੱਚਦਾ। ਇਹ ਐਕਸਪੀਰੀਅੰਸ ਮੈਂ ਕੀਤਾ ਸਮੁੰਦਰ ਦਾ। ਤੇ ਸਾਡੇ ਥੱਲੇ ਜਿਹੜੇ ਸੈਂਡ ਵਾ ਨਿਕਲਦਾ ਰਹਿੰਦਾ, ਇੱਕ ਜਗ੍ਹਾ ਨਹੀਂ ਖੜ੍ਹਨਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਸੈਂਡ ਕੱਢ ਕੇ ਪਾਣੀ ਚੱਕ ਲੈਂਦਾ ਪੈਰਾਂ ਤੋਂ ਬੰਦੇ ਨੂੰ। ਬਾਕੀ ਰੰਗਾ ਰੰਗ ਪ੍ਰੋਗਰਾਮ ਲੱਗੇ ਆ ਇੱਥੇ ਪੂਰੇ।
ਤੇ ਇੱਥੇ ਬੀਚ ਦੇ ਨਾਲ ਹੀ ਆ ਗੇਮਿੰਗ ਪੁਆਇੰਟ ਵੀ ਹੈਗਾ, ਇੱਥੇ ਗੇਮਾਂ ਖੇਡ ਸਕਦੇ ਆ, ਬੱਚਿਆਂ ਲਈ, ਵੱਡਿਆਂ ਦੇ ਲਈ, ਦੋਨਾਂ ਦੇ ਲਈ ਆ। ਤੇ ਇੱਥੇ ਗੇਮ ਸਟਾਰਟ 1 ਪਾਉਂਡ ਤੋਂ ਹੋ ਜਾਂਦੀ ਆ। ਤਾਂ ਫਿਰ ਇੱਥੇ ਥੋੜ੍ਹਾ ਕਸੀਨੋ ਟਾਈਪ ਵੀ ਆ, ਤੁਸੀਂ ਇੱਥੇ ਪੈਸੇ ਲਾਉਂਦੇ ਆ ਤਾਂ ਤੁਸੀਂ ਕਾਫੀ ਚੀਜ਼ਾਂ, ਮਨੀ ਵੀ ਜਿੱਤ ਸਕਦੇ ਆ, ਹੈੱਡਫੋਨ ਵਗੈਰਾ, ਅਲਾਸਕਾ ਚੀਜ਼ਾਂ ਜਿਹੜੀਆਂ ਆ, ਉਹ ਕਾਫੀ ਕੁਛ ਆ ਮਤਲਬ ਕਿ ਇਸ ਬੀਚ ਤੇ। ਮਤਲਬ ਇੰਨਾ ਜ਼ਿਆਦਾ ਐਕਸਪੈਂਸਿਵ ਨਹੀਂ ਹੈਗਾ, ਘੱਟ ਪ੍ਰਾਈਸ ਤੇ ਆ। ਜਦੋਂ ਵੀ ਤੁਸੀਂ ਇਸ ਬੀਚ ਤੇ ਆ ਤਾਂ ਇੱਥੇ ਜ਼ਰੂਰ ਆਓ।
ਸੌਰੀ। ਠੀਕ ਆ ਜੀ, ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਤੇ।